ਸਿੱਖ ਧਰਮ ਨੂੰ ਆਪਣੀਆਂ ਕੀਮਤੀ ਜਾਨਾਂ ਦੇ ਕੇ ਜਿੰਨਾ ਪਾਕ ਸਾਫ਼ ਸਾਡੇ ਗੁਰੂਆਂ ਨੇ ਬਣਾਇਆ, ਓਨਾ ਹੀ ਅੱਜ ਦੀ ਸਿਆਸਤ ਤੇ ਰੁਪਇਆਂ ਦੀ ਭੁੱਖਮਰੀ ਨੇ ਧਰਮ ਨੂੰ ਕਲੰਕਿਤ ਕੀਤਾ ਹੋਇਆ ਹੈ। ਨਸ਼ਿਆਂ ਤੋਂ ਦੂਰ ਰਹਿਣ ਲਈ ਸਾਡੇ ਗੁਰੂ ਸਾਹਿਬ ਨੇ ਸਾਨੂੰ ਪ੍ਰੇਰਿਆ, ਪਰ ਲੋਕ ਅੱਜ ਨਸ਼ਿਆਂ ਦੀ ਦਲਦਲ ਵਿੱਚ ਬੁਰੀ ਤਰ੍ਹਾਂ ਫਸੇ ਹੋਏ ਨੇ। ਸੋਸ਼ਲ ਮੀਡੀਆ ਤੇ ਇੱਕ ਅੰਮ੍ਰਿਤਧਾਰੀ ਪੁਲਿਸ ਅਧਿਕਾਰੀ ਦਾ ਵੀਡੀਓ ਵਾਇਰਲ ਹੋ ਰਿਹਾ ਹੈ, ਜੋ ਜੇਲ੍ਹ ਅੰਦਰ ਨਸ਼ਾ ਪਹੁੰਚਾਉਣ ਦਾ ਗੰਦਾ ਕੰਮ ਕਰਦਾ ਹੈ। ਰੁਪਇਆਂ ਦੇ ਲਾਲਚ ਵਿੱਚ ਆ ਕੇ ਪੁਲਿਸ ਅਧਿਕਾਰੀ ਗਲਤ ਰਾਹ ਤੇ ਤੁਰਿਆ ਤੇ 10 ਰੁਪਏ ਵਾਲੀ ਪੁੜੀ ਨੂੰ ਜੇਲ੍ਹ ਅੰਦਰ ਪਹੁੰਚਾਉਣ ਲਈ 500 ਰੁਪਏ ਤੱਕ ਵਸੂਲਦਾ ਸੀ। ਕੀ ਵਰਤਦਾ ਸੀ ਤਰੀਕਾ, ਦੇਖੋ viral video.
ਕਿੰਨੇ ਦਾ?
ਮੈਂ ਪਹਿਲੇ ਦਿਨ ਦੇਣੇ।
ਉਹ ਦੇਣਾ ਕਿੰਨੇ ਦਾ ਸੀ? ਕੀ ਕਮਿਟਮੈਂਟ ਹੋਈ ਤੇਰੀ?
ਆਹ ਨਹੀਂ ਵੇਖਿਆ।
ਕਮਿਟਮੈਂਟ ਕੀ ਹੋਈ ਤੇਰੀ? ਕਿੰਨੇ ਦੇ ਦੇਣੇ ਇਹਨੂੰ?
ਗੁਰਦੁਆਰੇ ਵਾਲਿਆਂ ਨੂੰ ਜਦ।
ਉਹ ਕਿੰਨੇ ਵਿੱਚ ਦੇਣਾ ਆ ਇਹ?
ਵੇਖੋ ਜੋ ਦੇ।
ਨਹੀਂ, ਜੋ ਦੇਗਾ ਨਹੀਂ, ਤੇਰੀ ਕਮਿਟਮੈਂਟ ਕੀ ਹੋਈ ਆ? ਹੋ ਸਕਦਾ ਤੈਨੂੰ ਛੱਡ ਦਈਏ।
ਹੋਈ ਹੋਊਗੀ।
ਹੈਂ?
ਨਹੀਂ, 500, 700, 800।
ਨਹੀਂ, 500 ਦੇ।
ਇਹ 500 ਰੁਪਏ ਵਿੱਚ ਦੇਣਾ।
ਜਿਹਨੇ ਅੰਮ੍ਰਿਤ ਛਕਿਆ, ਇਹਨੂੰ ਸੱਦ ਜਰਾ ਤੇ ਬੂਥੇ ਤੇ ਮਰਵਾ।
ਆ ਮੇਰੇ ਕੋਲ, ਮੈਂ ਛਕਿਆ।
ਹੋਰ ਵੀ ਹੈਗਾ।
ਨਹੀਂ, ਆਹ ਪੁੜੀ ਇੱਕੋ ਹੀ ਆ।
ਹੋਰ ਬਾਅਦ ਚ ਵੇਖ ਲਾਂਗੇ, ਹੋਰ ਵੀ ਕਰ ਲਾਂਗੇ।
ਹੋਰ ਕੱਢ।
ਹੋਰ ਵੀ ਕੱਢ ਲਾਂਗੇ।
ਹੋਰ ਹੈਗੀਆਂ ਵਾ, ਹੋਰ ਕੱਢ ਦੇ, ਕੱਢ ਦੇ, ਕੱਢ ਦੇ।
ਇੱਕ ਥੋੜੀ
ਹੈਗੀ ਆ।
ਹੋਰ ਆ।
ਵੇਖੋ ਕਿੰਨੀਆਂ।
ਹੋਰ ਲੈ। ਨਹੀਂ ਵੇਖੀ, ਹੋਰ ਕੱਢ।
ਦੋ ਹੋਰ ਕੱਢ।
ਲੈ।
ਨਹੀਂ।
ਮਰ ਜਾ
ਹੈਂ?
35-40 ਹਜ਼ਾਰ ਮਿਲਦਾ, ਫੇਰ ਵੀ ਤੁਹਾਡਾ ਢਿੱਡ ਨਹੀਂ ਭਰਿਆ।
ਦੋ ਪੁੜੀਆਂ ਹੋਣੀਆਂ ਵੇ।
ਮਾਫ ਮੂਫ ਨਹੀਂ ਕੋਈ ਵੀ। ਮੈਂ ਪਹਿਲਾਂ ਤੁਹਾਨੂੰ
ਮੇਰੀ ਗੱਲ ਸੁਣ, ਇੰਨੀ ਤਨਖਾਹ।
Bureau report, Daily Post Punjabi.
Canada SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਈਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।